ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Sahaj Vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ Subscribe ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਤਾਂ Like, Share ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਅੱਜ ਆਪਾਂ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ। ਮਿੰਜੇ ਦੇ ਵਿੱਚ ਨਾ ਆਪਾਂ ਦੌਣ ਪਾਈ ਸੀਗੀ, ਉਹਨੂੰ ਇਹ ਸਹੀ ਕਰ ਰਹੇ ਹਾਂ। ਦੌਣ ਇਹਦੀ ਮਿੰਜੇ ਦੀ ਆਪਾਂ ਟੁੱਟੀ ਹੋਈ ਸੀਗੀ ਤਾਂ ਨਵੀਂ ਮੰਗਾ ਕੇ ਪਾਈ ਆ, ਪਰ ਮੈਨੂੰ ਲੱਗਦਾ ਸਹਿਜਪ੍ਰੀਤ ਦੋ ਮਿੰਜਿਆਂ ਦੀ ਦੌਣ ਲਿਆਇਆ ਤੇ ਆਪਾਂ ਨੇ ਸਿਰਫ ਉਹ ਤੋਂ ਇੱਕ ਮਿੰਜੇ ਦੀ ਦੌਣ ਮੰਗਾਈ ਸੀ ਤੇ ਉਹ ਦੋ ਦੀ ਲਿਆਏ ਆ। ਤੇ ਹੁਣ ਇਹ ਹੈਗੀ ਆ ਦੌਣ ਬਹੁਤ ਜ਼ਿਆਦਾ ਲੰਬੀ ਹੈ ਨਾ, ਤੇ ਮੈਂ ਦੇਖਦੀ ਸੀ ਵੀ ਇਹਨੂੰ ਕੀ ਕਰੀਏ, ਵੀ ਜੇ ਤਾਂ ਵੱਢਤੀ ਵੀ ਕਿਸੇ ਕੰਮ ਨਹੀਂ ਆਉਣੀ ਹਾਲੇ, ਵੀ ਕਿਹੜਾ ਕਿਸੇ ਹੋਰ ਮਿੰਜੇ 'ਚ ਪਾਉਣੇ ਵਾਲੀ। ਆਪਣੇ ਜਿਹੜੇ ਦੋ ਦੂਏ ਮਿੰਜੇ ਨੇ ਉਹਨਾਂ 'ਚ ਵੀ ਨਵੀਆਂ ਦੌਣਾਂ ਨੇ ਤੇ ਇਹ 'ਚ ਵੀ ਚਲੋ ਨਵੀਂ ਦੌਣ ਪੈ ਗਈ ਹੈ ਨਾ। ਵੀ ਮੇਰੀ ਸਲਾਹ ਸੀਗੀ ਵੀ ਇੱਦਾਂ ਹੀ ਚੱਲ ਵੀ ਇਹਦੇ ਨਾਲ ਹੀ ਲਪੇਟ ਦਿੰਦੀ ਹਾਂ ਸਾਰੀ ਮਿੰਜੇ ਦੇ ਨਾਲ, ਜਿੰਨੀ ਵਧਵੀਂ ਆ ਵੀ ਇਹਦੇ ਵਿੱਚੇ ਪਰੋ ਦਿੰਦੀ ਹਾਂ। ਤੇ ਮੈਂ ਸਮਾਰ ਕੇ ਕੱਸ ਰਹੀ ਸੀਗੀ ਮਿੰਜੇ ਨੂੰ। ਮਿੰਜੇ ਦੇ ਵਿੱਚ ਹਾਲੇ ਢਿੱਲ ਸੀਗੀ ਕਾਫੀ, ਦੌਣ ਨਾ ਖਿੱਚਣ ਨਾਲ ਜਿਉਂ-ਜਿਉਂ ਇਹਨੂੰ ਕਸੀ ਜਾਂਦੇ ਸੀਗੇ ਵੱਧ ਜਾਂਦੀ ਸੀਗੀ, ਤੇ ਉਹੀ ਮੈਂ ਖਿੱਚ ਖਿੱਚ ਕੇ ਕੱਸ ਰਹੀ ਸੀ ਮਿੰਜਾ ਵੀ ਸਮਾਰ ਕੇ ਕੱਸ ਹੋ ਜਾਵੇ ਹੈ ਨਾ, ਢਿੱਲਾ ਜਿਹਾ ਨਾ ਰਹੇ। ਬਈ ਢਿੱਲਾ ਜਿਹਾ ਮਿੰਜਾ ਗੱਭਿਓ ਫਿਰ ਵਿੱਚ ਨੂੰ ਝੁਕੀ ਜਾਂਦਾ ਜਦੋਂ ਆਪਾਂ ਬਹਿੰਦੇ ਹਾਂ। ਤੇ ਸਮਾਰ ਕੇ ਆਪਾਂ ਇਹਨੂੰ ਕੱਸ ਦਾਂਗੇ। ਤੇ ਪਹਿਲਾਂ ਇੱਕ ਵਾਰ ਮੈਂ ਗੱਠ ਮਾਰ ਲੂੰਗੀ ਇੱਥੇ, ਗੱਠ ਮਾਰ ਕੇ ਨਾ ਫਿਰ ਦੁਬਾਰਾ ਕੱਸ ਕੇ ਲੈ ਕੇ ਜਾਵਾਂਗੇ। ਕੱਲੀ ਕੱਲੀ ਰੱਸੀ ਨਾਲ ਖਿੱਚ ਪਾ ਦਾਂਗੇ ਸਾਰੇ ਮਿੰਜੇ ਨੂੰ। ਤੇ ਇੱਥੇ ਨਾ ਬੈਠ ਹੋ ਜਾਂਦਾ, ਫਿਰ ਦੁਪਹਿਰੇ ਦੁਪਹਿਰੇ ਜਦੋਂ ਆਪਣਾ ਕੰਮ ਕਾਰ ਨਿਬੜ ਜਾਂਦਾ ਇੱਥੇ ਬਹਿ ਜਾਂਦੇ ਹਾਂ, ਚੱਲ ਹੈ ਨਾ ਬੈਠੇ ਰਹੀਦਾ। ਤਾਂ ਕਰਕੇ ਫਿਰ ਹੁਣ ਆਪਾਂ ਨੇ ਇਹਦੇ ਵਿੱਚ ਦੌਣ ਜਮਾਂ ਹੀ ਟੁੱਟ ਗਈ ਸੀ, ਕਾਫੀ ਚਿਰ ਦੀ ਟੁੱਟੀ ਹੋਈ ਸੀ, ਬਸ ਘੋਲੇ ਹੋਈ ਜਾਂਦੀ ਸੀਗੀ ਲਿਆਉਣ ਦੀ। ਪਤਾ ਕੀ ਗੱਲ ਸੀ, ਜੇ ਤਾਂ ਲਿਖ ਕੇ ਲੈ ਜਾ ਪਰਚੀ 'ਤੇ ਫਿਰ ਤਾਂ ਯਾਦ ਰਹਿ ਜਾਂਦਾ ਹੈ ਨਾ ਵੀ ਆਹ ਚੀਜ਼ ਲੈ ਕੇ ਆਉਣੀ ਆ, ਤੇ ਘਰੋਂ ਯਾਦ ਕਰ ਲੈਂਦੇ ਤੇ ਵੀ ਲੈ ਕੇ ਆਉਣੀ ਆ। ਕਈ ਵਾਰ ਮਾਛੀਵਾੜੇ ਨੂੰ ਵੀ ਜਾਂਦੇ ਐਵੇਂ ਯਾਦ ਤਾਂ ਹੁੰਦੀ ਸੀਗੀ ਵੀ ਲੈ ਕੇ ਜਾਣੀ ਆ ਦੌਣ, ਫਿਰ ਭੁੱਲੇ ਆਉਂਦੇ ਸੀਗੇ, ਬਸ ਇੱਦਾਂ ਹੀ ਭੁੱਲ ਜਾਂਦੇ ਸੀਗੇ। ਸਹਿਜਪ੍ਰੀਤ ਨੂੰ ਵੀ ਕਹਿ ਜਾਂਦੀ ਤੀ, ਉਹ ਵੀ ਭੁੱਲ ਜਾਂਦਾ ਸੀਗਾ। ਤੇ ਅੱਜ ਫਿਰ ਨਾ ਮੈਂ ਉਹਨੂੰ ਸਮਾਰ ਕੇ ਸਪੈਸ਼ਲ ਦੌਣ ਲਈ ਭੇਜਿਆ, ਸਪੈਸ਼ਲ ਕਹਿ ਕੇ ਵੀ ਹੈ ਨਾ ਅੱਜ ਤਾਂ ਦੌਣ ਪੱਕੀ ਲੈ ਕੇ ਆ। ਤਾਂ ਫਿਰ ਅੱਜ ਚਲੋ ਜੀ ਦੌਣ ਲਿਆਂਦੀ ਤੇ ਆਪਾਂ ਨੇ ਪਾਤੀ ਮਿੰਜੇ ਦੇ ਵਿੱਚ, ਤੇ ਆਪਾਂ ਦੇਖਦੇ ਹਾਂ ਇੱਦਾਂ ਹੀ ਪਰੋ ਦਾਂਗੇ ਇਹਦੇ ਵਿੱਚ ਜਿੰਨੀ ਕੁ ਪਰੋ ਹੋਊਗੀ, ਹੈਗੀ ਤਾਂ ਬੜੀ ਉਹ ਆ। ਤੇ ਫਿਰ ਐਂ ਮੈਨੂੰ ਵੀ ਇੱਥੇ ਰੋਲੀ ਹੋ ਜਾਣੀ ਆ ਹੈ ਨਾ, ਕਈ ਵਾਰ ਰੱਖ ਕੇ ਭੁੱਲ ਜਾਂਦੀ ਹਾਂ ਮੈਂ ਤਾਂ ਇਹੋ ਜਿਹਾ ਹੈ ਨਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਇਹਦੇ ਨਾਲ ਹੀ ਗੱਠਾਂ ਬੰਨ੍ਹ ਦਿੰਦੇ ਹਾਂ। ਨਾ ਤਾਂ ਹੁਣ ਆਪਣੇ ਕਿਸੇ ਕਟਰੂ ਦੇ ਪੈਣੇ ਵਾਲੀ ਆ, ਕਟਰੂ ਦੇ ਵੀ ਆਪਾਂ ਨਵੀਆਂ ਲਿਆ ਕੇ ਪਾਈਆਂ ਹੋਈਆਂ ਨੇ ਰੱਸੀਆਂ, ਨਹੀਂ ਤਾਂ ਉਹਨਾਂ ਦੇ ਵੱਢ ਕੇ ਪਾ ਦਿੰਦੇ ਰੱਸੀ।
ਤੇ ਲਓ ਜੀ, ਉਸ ਤੋਂ ਬਾਅਦ ਦੌਣ ਪਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਇੱਥੇ ਖੁਰਲੀ ਸਾਫ਼ ਕਰਨ, ਕਿਉਂਕਿ ਜੀ ਕੱਖਾਂ ਦਾ ਟਾਈਮ ਹੋ ਗਿਆ ਤੇ ਸਾਹਿਬਪ੍ਰੀਤ ਦੇ ਪਾਪਾ ਨੂੰ ਕੱਖ ਮੈਂ ਚੁਕਾ ਲਏ ਸੀ, ਉਹ ਲੱਗੇ ਹੋਏ ਸੀਗੇ ਟੋਕਾ ਕਰਨ ਤੇ ਮੈਂ ਲੱਗ ਗਈ ਸੀਗੀ ਖੁਰਲੀ ਸਾਫ਼ ਕਰਨ। ਮੈਂ ਕਿਹਾ ਚਲੋ ਖੁਰਲੀ ਸਾਫ਼ ਕਰ ਦਿੰਦੇ ਹਾਂ। ਹੁਣ ਤਾਂ ਸੀਮੈਂਟ ਪਾਏ ਤੇ ਖੁਰਲੀ ਵਧੀਆ ਹੋ ਗਈ, ਹੁਣ ਨਹੀਂ ਵਿੱਚ ਵੜਦਾ ਖੁਰਲੀ ਦੇ, ਮਤਲਬ ਅੱਗੇ ਬੇਲਣਾ ਦੇ ਵਿੱਚ ਬਹੁਤ ਵੜ ਜਾਂਦਾ ਸੀਗੇ ਪੱਠੇ, ਤੇ ਹੁਣ ਤਾਂ ਬਹੁਤ ਵਧੀਆ ਸਾਫ਼ ਐਨ ਪਲੇਨ ਵਿੱਚੋਂ।
ਭੈਣੋ।
ਤੇ ਇਹ ਸੁੰਬਣ ਤੋਂ ਬਾਅਦ ਫਿਰ ਜਾਵਾਂਗੇ ਆਪਾਂ ਮੂਲੀਆਂ ਪੱਟਣ। ਪਹਿਲਾਂ ਮਿਰਚਾਂ ਤੋੜਾਂਗੇ, ਉਸ ਤੋਂ ਬਾਅਦ ਮੂਲੀਆਂ ਪੱਟਾਂਗੇ। ਅੱਜ ਆਪਾਂ ਮੂਲੀਆਂ ਦੀ ਸਬਜ਼ੀ ਬਣਾਉਣੀ ਆ, ਪਹਿਲੀ ਵਾਰ ਟਰਾਈ ਕਰ ਰਹੀ ਹਾਂ। ਬਹੁਤ ਸੁਣਿਆ ਮੂਲੀਆਂ ਦੀ ਸਬਜ਼ੀ ਬਾਰੇ, ਦੇਖਦੇ ਹਾਂ ਅੱਜ ਕਿਹੋ ਜਿਹੀ ਬਣਦੀ ਆ, ਹੈ ਨਾ। ਤੇ ਕਹਿੰਦੇ ਤਾਂ ਹੈਗੇ ਆ ਵੀ ਸਵਾਦ ਬਣਦੀ ਆ ਮੂਲੀਆਂ ਦੀ ਸਬਜ਼ੀ, ਤੇ ਬਣਾ ਕੇ ਦੇਖਦੇ ਹਾਂ। ਪਹਿਲੀ ਵਾਰ ਲੱਗੇ ਆ ਜੀ ਟਰਾਈ ਕਰਨ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਵੀ ਦਿਖਾਉਂਦੇ ਆ ਕਿਸ ਤਰ੍ਹਾਂ ਬਣਾਉਂਦੇ ਆ ਆਪਾਂ ਮੂਲੀਆਂ ਦੀ ਸਬਜ਼ੀ।
ਲਓ ਜੀ, ਆਪਾਂ
ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਵੀਡੀਓ।
ਡੱਬੀ ਭਰ ਕੇ ਰੱਖ ਲਾਂਗੇ ਹੁਣ। ਸੀਗੀਆਂ ਤਾਂ ਛੋਟੀ ਛੋਟੀਆਂ, ਫਿਰ ਵੀ ਖਾਸੀਆਂ ਲੱਗੀਆਂ ਨੇ। ਹੁਣ ਘੱਟ ਲੱਗਣਗੀਆਂ ਸਿਆਲਾਂ 'ਚ। ਇੱਧਰ, ਇੱਧਰ।
ਸਾਲੀ ਆਟੋ 'ਚ ਕਿਹੜੀ ਬੇਸ ਲੱਗੀ ਹੋਈ ਆ?
ਲਓ ਜੀ, ਆਪਾਂ ਨੇ ਧਨੀਆ ਵੀ ਤੋੜ ਲਿਆ। ਉਰੇ ਬੈਠ ਕੇ ਸਾਰਾ ਕੁਝ ਕੱਟ ਲਾਂਗੇ। ਖਾਣੇ ਤੁਸੀਂ ਛਿਲਕੇ ਤਾਂ ਖਾ ਲਓ।
ਸਾਰੀਆਂ ਮੂਲੀਆਂ ਛਿੱਲ ਕੇ ਨਾ ਕੱਦੂਕਸ ਕਰਾਂਗੇ, ਨਾਲੇ ਫਿਰ ਲਸਣ, ਪਿਆਜ਼, ਅਦਰਕ ਸਾਰਾ ਕੁਛ ਇੱਥੇ ਹੀ ਛਿੱਲਾਂਗੇ ਬਹਿ ਕੇ। ਸਾਰਾ ਟਾਈਮ ਹੈਗਾ ਹਾਲੇ, ਕੱਖ ਪੈ ਗਏ, ਬਸ ਧਾਰਾਂ ਚੋਣੀਆਂ ਨੇ ਫਿਰ। ਚਲੇ ਗਈ ਲਾਈਟ, ਇਨਵਰਟਰ ਬੋਲ ਗਿਆ। ਪਹਿਲਾਂ ਧੋ ਲਈਆਂ ਇੱਕ ਵਾਰ, ਇੱਕ ਵਾਰ ਫਿਰ ਧੋਵਾਂਗੇ ਬਾਅਦ 'ਚ ਬਣਾਉਣ ਲੱਗੇ, ਫਿਰ ਦੁਬਾਰਾ ਧੋ ਲਾਂਗੇ। ਇਹਦੇ ਨਾਲ ਕਰਾਂਗੇ ਬੜੇ ਨਾਲ, ਇਹੋ ਜਿਹੇ ਸਲਾਈਸ ਕਰ ਲਾਂਗੇ ਸਾਰੇ ਕੱਦੂਕਸ ਮੋਟੇ ਮੋਟੇ ਪਾਸੇ ਨੂੰ ਕਰਾਂਗੇ। ਹਾਂਜੀ, ਤੜਕਾ ਧਰਦੇ ਹਾਂ ਆਪਾਂ। ਪਹਿਲਾਂ ਤੇਲ ਪਾ ਲਈਏ ਇਹਦੇ ਵਿੱਚ।
ਬਾਕੀ ਤਾਂ ਮੈਂ ਸਾਰਾ ਸਮਾਨ ਚੀਰ ਲਿਆ ਸੀਗਾ ਤੇ ਪਿਆਜ਼ ਰਹਿੰਦਾ ਆਪਣਾ ਕੱਟਣ ਤੋਂ।
ਜੋ ਤਾਂ ਅਨਮੋਲ ਲਵੇੜ ਲੋ। ਆ ਲੈ, ਟੁੱਟੀ ਤੋਂ ਟੋਏ ਚ ਫਸ ਕੇ ਟੁੱਟੀ ਆ।
ਤੇਲ ਗਰਮ ਹੋਊਗਾ ਨਾ, ਇਹਦੇ ਵਿੱਚ ਸਾਨੂੰ ਪਹਿਲਾਂ ਆਪਾਂ ਰਾਈ ਤੇ ਤੇਜ ਪੱਤੇ ਦਾ ਤੜਕਾ ਪਾਵਾਂਗੇ।
ਬਹੁਤ ਡੋਰ ਆ।
ਇਹਦਾ ਤੜਕਾ ਬਹੁਤ ਵਧੀਆ ਲੱਗਦਾ ਇਹਦੇ ਵਿੱਚ।
ਉਹ ਪਿਆ।
ਕਰ ਲੈ ਪਤੰਗ।
ਟੁੱਟ ਗਿਆ।
ਟੁੱਟ ਗਏ।
ਹਾਂ, ਬਹੁਤ ਡੋਰ ਤੇ। ਆ ਦੇ ਅਸੂ ਕਿੰਨੀ ਆਉਂਦੀ ਆ ਦੇ।
ਲਸਣ ਪਾ ਦਾਂਗੇ, ਪਿਆਜ਼ ਕੱਟ ਲਾਂਗੇ ਆਪਾਂ, ਰਹਿੰਦਾ ਸੀਗਾ ਕੱਟਣ ਤੋਂ।
ਲਵੇੜ ਲੋ। ਲਵੇੜ ਲੋ। ਬਸ ਆ ਗਈ, ਇੰਨੀ ਕੀ ਆ।
ਅਦਰਕ ਪਾ ਦਾਂਗੇ ਨਾਲ ਦੀ ਨਾਲ।
ਸੂਜੀ ਦੀਆਂ ਪੂਰੀਆਂ ਖਾ ਲਈ।
ਆਈ ਤਾਂ ਹੈ ਨਹੀਂ।
ਆ ਗਈ।
ਕਿੱਥੇ ਹੈ?
ਰਸੋਈ ਚ।
ਕੀ ਕਰਦੀ?
ਮੰਮੀ, ਇੰਨਾ ਪਿਆ ਥੱਲੇ ਫਰਾਈ ਪੈਨ ਮੈਂ ਚੱਕ ਦਾਂਗਾ ਧਰ ਕੇ।
ਉਹ ਮੈਂ ਰੱਖਿਆ ਉਹ ਉੱਥੇ ਪਰੇ ਸਿੱਟਿਆ ਪਿਆ ਸੀਗਾ।
ਚੱਲ। ਕਿੱਥੇ?
ਆਲੂ ਤੋਂ ਪਰੇ।
ਦੇ ਦੋ ਤਾਂ ਰੱਖਣਾ।
ਕੀ ਕਰਨਾ ਹੈ?
ਆਪਣੇ ਪਿਆ ਹੀ ਇੱਕ ਨਾ।
ਕੱਚਾ ਜਿਹਾ ਹੀ ਹੁੰਦਾ ਇਹ। ਲਓ ਜੀ, ਪਿਆਜ਼ ਪਾ ਦਾਂਗੇ ਆਪਾਂ, ਦੋ ਪਿਆਜ਼ ਪਾ ਦਾਂਗੇ, ਇੱਕ ਚੀਰ ਲਿਆ, ਇੱਕ ਰਹਿੰਦਾ ਹਲੇ ਮੇਰਾ। ਕਟਿੰਗ ਕਰ ਲਈਏ ਫਟਾਫਟ। ਜਦੋਂ ਦਾਲ ਸਬਜ਼ੀ ਦੇ ਵਿੱਚ ਨਾ ਰਾਈ ਪਾਈ ਹੁੰਦੀ ਹੈ ਤਾਂ ਇਹਦਾ ਟੇਸਟ ਅੱਡੇ ਆਉਂਦਾ, ਬਹੁਤ ਵਧੀਆ ਤੜਕੇ ਦੀ ਵਾਸ਼ਨਾ ਆਉਂਦੀ ਹੈ। ਮੇਰਾ ਧਾਰਾਂ ਟਾਈਮ ਹੋ ਗਿਆ ਸੀ, ਫਿਰ ਇਹ ਵਿਚਾਲੇ ਰਹਿ ਗਿਆ ਚੀਰਨ ਤੋਂ, ਨਹੀਂ ਤਾਂ ਮੈਂ ਚੀਰ ਦੇਣਾ ਸੀ। ਹੁਣ ਧਾਰਾਂ ਦਾ ਨਿਬੇੜ ਕੇ ਫੇਰ ਰਹਿਣਾ। ਦੁੱਧ ਮੈਂ ਸਹਿਜ ਨੂੰ ਕਿਹਾ ਮੈਂ ਤੂੰ ਪਾ ਦੀ, ਮੈਂ ਤੜਕਾ ਲਾ ਲਾਂ, ਹਨੇਰਾ ਹੋ ਜਾਂਦਾ ਫਿਰ। ਹਰੀ ਮਿਰਚ ਪਾਵਾਂਗੇ, ਲਾਲ ਨਹੀਂ ਪਾਵਾਂਗੇ। ਇਹ ਤਾਂ ਮਿੰਟਾਂ 'ਚ ਬਣ ਜਾਂਦੀ ਹੈ ਸਬਜ਼ੀ, ਇੰਨਾ ਟਾਈਮ ਨਹੀਂ ਲੱਗਦਾ ਹੈਗਾ ਮੂਲੀ ਦੀ ਸਬਜ਼ੀ ਨੂੰ। ਧੋ ਕੇ ਰੱਖਿਆ ਇਹਨਾਂ ਨੇ ਸਮਾਰ ਕੇ ਆਪਾਂ ਨੇ, ਪਾਣੀ ਨੁਚੜੇ ਤੇ ਨਾ ਉਹਨੇ ਕੁ ਪਾਣੀ ਜਿਹੜਾ ਵਿੱਚ ਰਹਿ ਗਿਆ ਬਸ ਉਹਦਾ ਉੱਦਾਂ ਹੀ ਪਾ ਦੇਣਾ ਆਪਾਂ ਨੇ, ਜਮੇ ਨਹੀਂ ਨਿਚੋੜਨੀਆਂ ਹੈਗੀਆਂ।
ਹਰੀ ਮਿਰਚ ਵੀ ਨਾਲੇ ਪਾ ਦੋ, ਭੁੱਜ ਜੂਗੀ।
ਬਸ ਬੜੀ
ਬਸ ਲੈ ਲਓ ਮਿਰਚ।
ਅੱਗ ਲਾ ਦੇਣਾ।
ਕੋਈ ਨਾ, ਚੱਲੀ ਜਾਣ। ਲੈਟ ਮਚਾਉਣੀ ਪੈਣੀ ਹੈ ਨਾ। ਕਿਆ ਕਰਿਆ ਅੰਦਰ ਬੰਦ
ਹੂੰ ਹੂੰ।
ਮੁਰਗੇ।
ਮਗਰ ਪੈ ਰਿਹਾ ਕੁੱਤਾ ਖੁੰਡੀ ਗਿਆ ਤੇ ਨੇੜੇ ਹੀ ਆ ਗਿਆ ਖੜਾ ਜਿਹਾ।
ਆਈ ਹੈ ਮੈਨੂੰ ਆਵਾਜ਼। ਉਹ ਤਾਂ ਨਹੀਂ ਬੰਨੀ ਅੰਦਰ।
ਹੂੰ।
ਲਓ ਜੀ, ਸਬਜ਼ੀ ਆਪਣੀ ਮਿੱਠੀ ਮਿੱਠੀ ਅੱਗ ਤੇ ਰਿੱਝ ਰਹੀ ਹੈ, ਇਹੋ ਜਿਹੀ ਬਣ ਗਈ। ਬਸ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ। ਪਾਣੀ ਨਹੀਂ ਆਪਾਂ ਨੇ ਇਹਦੇ ਵਿੱਚ ਪਾਇਆ ਹੈਗਾ ਤੜਕੇ ਦੇ, ਬਸ ਜਿਹੜਾ ਮਾੜਾ ਮੋਟਾ ਇਹਦੇ ਪਾਣੀ ਨਿਕਲਿਆ ਉਹਦੇ ਵਿੱਚ ਹੀ ਪਕਾਉਣੀ ਹੈ, ਮੂਲੀਆਂ ਦੇ ਆਪਦੇ ਪਾਣੀ 'ਚ। ਤੇ ਹੁਣ ਥੋੜ੍ਹਾ ਧਨੀਆ ਪਾ ਦਾਂਗੇ, ਸਾਰਾ ਧਨੀਆ ਪਾ ਦਾਂਗੇ। ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਬਹੁਤ ਵਧੀਆ ਕਲਰ ਆਇਆ। ਕੈਮਰੇ 'ਚ ਤਾਂ ਫਿੱਕਾ ਫਿੱਕਾ ਜਿਹਾ ਲੱਗ ਰਿਹਾ ਨਾ, ਹਨੇਰਾ ਹੋ ਗਿਆ ਤਾਂ ਕਰਕੇ। ਵੈਸੇ ਕਲਰ ਸਬਜ਼ੀ ਦਾ ਬਹੁਤ ਵਧੀਆ ਆਇਆ, ਪੀਲਾ ਤੇ ਰੰਗ ਦਾ। ਬਸ ਹੁਣ ਰੋਟੀ ਦੀ ਤਿਆਰੀ ਕਰਦੇ ਹਾਂ ਆਪਾਂ। ਇਹਨੂੰ ਮੈਂ ਢੱਕ ਦਿੰਦੀ ਹਾਂ, ਮਾੜੀ ਮਾੜੀ ਅੱਗ ਤੇ ਰਿੱਝੀ ਜਾਊਗਾ। ਅੱਗ ਮਾੜੀ ਮਾੜੀ ਮੱਚਦੀ ਹੈ ਬਸ ਆਪਣੀ, ਜ਼ਿਆਦਾ ਨਹੀਂ ਕਰੀ ਹੋਈ ਹੈਗੀ। ਢੱਕ ਦਿੰਦੇ ਹਾਂ, ਬਣੀ ਜਾਊਗੀ। ਲਓ ਜੀ, ਆਪਾਂ ਸਬਜ਼ੀ ਅੰਦਰ ਚੱਕ ਲਿਆਂਦੀ ਤੇ ਇੱਧਰ ਆਪਣੇ ਦੁੱਧ ਨੂੰ ਉਬਾਲੀ ਆ ਗਈ ਤੇ ਮੈਂ ਦੁੱਧ ਧਰਿਆ ਹੋਇਆ ਸੀਗਾ ਤੇ ਮੈਂ ਕਿਹਾ ਚਲੋ ਹੁਣ ਸਬਜ਼ੀ ਦਿਖਾ ਦੇ ਕਿਹੋ ਜਿਹੀ ਬਣੀ ਆ। ਬਾਕੀ ਬਹੁਤ ਸਵਾਦ ਬਣੀ ਆ ਜੀ ਸਬਜ਼ੀ, ਤਾਂ ਹੀ ਭੈਣਾਂ ਬਣਾਉਂਦੀਆਂ ਨੇ। ਤੇ ਆਪਾਂ ਨੇ ਤਾਂ ਪਹਿਲੀ ਵਾਰ ਬਣਾਈ ਆ, ਪਰ ਖਾਣ ਨੂੰ ਇੰਨੀ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ। ਮੂਲੀਆਂ ਦੀ ਸਬਜ਼ੀ ਬਹੁਤ ਵਧੀਆ ਬਣੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਤੇ ਬਹੁਤ ਸਵਾਦ ਬਣਦੀ ਹੈ ਜੀ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ ਤੇ ਜੇਕਰ ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।